ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾਂ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੇਰੇ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ। ਕਿੰਨੀ ਵਾਰੀ ਪਤਾ ਨਹੀਂ ਕੀ ਕੀ ਪਾ ਦਿੰਦੇ ਨੇ। ਆਹ ਕਰ ਲੈ, ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ, ਆਹ ਕਹਿੰਦੇ ਗਰਦਨ ਥੱਲੇ ਕਰ ਲਈ, ਗਰਦਨ ਥੱਲੇ ਕਰ ਲੈ। ਦੱਸ ਯਾਰ, ਉਹ ਤੁਸੀਂ ਪੈਰੀਂ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਸਹੁੰ ਚੁਕਾਤੀ, ਬ੍ਰਹਮਪੁਰੇ ਹੋਰੀ ਝਾਕਦੀ ਰਹਿ ਗਈ ਜੀ। ਦੱਸੋ ਜੀ, ਆਹ ਮੁੱਦੇ ਨੇ, ਆਹ ਮੁੱਦੇ ਨੇ। ਪਹਿਲਾਂ ਪੰਜਾਬ ਦਾ ਮੁੱਦਾ ਬਾਈ ਜੀ। ਪ੍ਰਧਾਨ ਮੰਤਰੀ ਮੂਹਰੇ ਮੈਂ ਸਾਰੇ ਮੁੱਦੇ ਰੱਖ ਕੇ ਆਇਆ, ਪਾਣੀਆਂ ਤੇ, ਬਾਰਡਰ ਦੇ। ਮੈਂ ਕਿਹਾ ਜੀ ਮਰਨ ਵਾਸਤੇ ਅਸੀਂ ਰੱਖਿਆ, ਡੁੱਬਣ ਵਾਸਤੇ ਅਸੀਂ ਰੱਖਿਆ, ਝਗੜਾ ਕਿਤੇ ਹੋਰ ਹੁੰਦਾ, ਲੜਾਈ ਸਾਡੇ ਲੱਗ ਜਾਂਦੀ ਹੈ। ਸਾਨੂੰ ਬਾਰਡਰ ਏਰੀਏ ਨੂੰ ਕੁਝ ਦਿਓ। ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ, ਜਿਹੜੇ ਹਜ਼ਾਰਾਂ ਏਕੜ, ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ, ਨਾਲ BSF ਖੇਤੀ ਕਰਾਉਣ ਜਾਂਦੀ ਹੈ। ਤੁਸੀਂ ਕਿਉਂ ਸਾਨੂੰ ਇਹਨਾਂ ਕੰਮਾਂ ਤੇ ਲੈ, ਤਾਰ ਗਾਹਾਂ ਲੈ ਜਾਓ। 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ, ਤੁਸੀਂ 300 ਮੀਟਰ ਤੇ ਲੈ ਜਾਓ। ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ, ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ? ਆ ਸਾਰੇ ਮੁੱਦੇ ਉਠਾਏ ਮੈਂ। ਤੇ ਨਾਲੇ ਉੱਥੇ ਐ ਨਹੀਂ ਹੁੰਦਾ, ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ। ਉੱਥੇ ਕੀ ਹੈ, ਪਹਿਲਾਂ 2 ਦਿਨ ਪਹਿਲਾਂ ਐਦੋਂ ਵੀ ਮੋਟਾ ਇੱਕ ਕਿਤਾਬਚਾ ਜਾਂਦਾ ਹੈ ਨੀਤੀ ਆਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ। ਸਾਰਾ ਕੁਝ ਲਿਖਤਾ ਸੀ, ਮੈਂ ਜਾਰੀ ਕਰ ਦੂੰਗਾ। ਉਹ ਪਹਿਲਾਂ ਜਮ੍ਹਾਂ ਹੋ ਗਿਆ। ਉੱਥੇ ਮਿਲਦੇ ਆ 7 ਤੋਂ 10 ਮਿੰਟ। ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ। ਮੈਂ ਉੱਥੇ ਬੋਲਤੀਆਂ ਨਾ ਜੀ, ਇਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ, ਇਹ ਤਾਂ ਜੀ, ਇਹ ਤਾਂ ਉੱਥੇ ਝੁੱਕ ਗਏ ਜੀ, ਇਹ ਤਾਂ ਵਿਕ ਗਏ ਜੀ। ਲੈ ਦੱਸੋ, ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ? ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ। RDF ਦਾ ਪੈਸਾ ਕਿਹਨੇ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ। ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਹੀ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ। ਜਦੋਂ ਉਹ ਫਿਰ ਉਹਨਾਂ ਨੂੰ ਆ ਗਏ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ ਹੁਣ। ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤਾਂ ਉਹ ਤੋਂ ਬਿਨਾਂ ਕਿਵੇਂ ਚੱਲੂਗਾ? ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। 6000 ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, 6000 ਕਰੋੜ ਰੁਪਇਆ, 67,000 ਕਿਲੋਮੀਟਰ ਸੜਕਾਂ ਦਾ।
RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ BJP 'ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ, ਠੀਕ ਹੈ। ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ, ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ, ਮਤਲਬ ਐ ਤਾਂ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ, ਭਗਵੰਤ ਮਾਨ ਰੋਕ ਸਕਦਾ ਸੀਗਾ। ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ, ਪਹਿਲਾਂ ਨਹੀਂ ਆਈਆਂ ਪਿਛਲੀ ਵਾਰ, ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ। ਇਹ ਇਹਨਾਂ ਦੀ ਬੁਖਲਾਹਟ ਹੈ ਅਸਲ 'ਚ, ਇਹ ਬੁਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ, ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ, ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ ਭਗਵੰਤ ਮਾਨ ਤੇ ਕੱਢੋ ਕੁਛ ਨਾ ਕੁਛ। 1 ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ। 40 ਮਹੀਨੇ ਦੀ ਲਗਭਗ ਸਰਕਾਰ ਹੋ ਗਈ, 1 ਰੁਪਈਆ ਵੀ ਖਾਧਾ ਭਗਵੰਤ ਮਾਨ ਨੇ? 1 ਰੁਪਈਏ ਦਾ ਇਲਜ਼ਾਮ ਲਾ ਦਿਓ।